ਜੋ ਕਿ ਬਿਲਕੁਲ ਪੋਲੀਟੀਕਲ ਵੈਂਡੇਟਾ ਹੈ, ਪੋਲੀਟੀਕਲ ਵਿਚ ਹੰਟ ਹੈ। ਇਸ ਐਫ ਆਈ ਆਰ ਦੇ ਵਿੱਚ ਬਿਕਰਮ ਜੀ ਨੂੰ ਪਹਿਲਾਂ ਬੇਲ ਮਿਲੀ ਸੀ, ਬਹੁਤ ਵੱਡੀ ਰਾਹਤ ਸੀ। ਉਹਦੇ ਬਾਅਦ ਇਨਵੈਸਟੀਗੇਸ਼ਨ ਚੱਲਦੀ ਰਹੀ ਹੈ। ਹੁਣ ਉਹ ਇਨਵੈਸਟੀਗੇਸ਼ਨ ਏਜੰਸੀ ਨੂੰ ਕੁਝ ਮਿਲ ਨਹੀਂ ਰਿਹਾ। ਸਰਕਾਰ ਨੇ ਉਹ ਨੋਟਿਸ ਵਿਡਰਾਅ ਕਰ ਲਿਆ ਤੇ ਅੱਛਾ ਕੀਤਾ ਉਹਨਾਂ ਨੇ ਇੱਕ ਤਰੀਕੇ ਨਾਲ, ਕਿਉਂਕਿ ਹੈ ਵੀ ਇਲੀਗਲ ਨੋਟਿਸ ਸੀ। ਜੇ ਉਹ ਨਾ ਕਰਦੇ ਤੇ ਹਾਈ ਕੋਰਟ ਨੇ ਕੁਆਸ਼ ਕਰ ਦੇਣਾ ਸੀ ਤੇ ਉਹ ਹੋਰ ਬਦਨਾਮੀ ਹੋਣੀ ਸੀ। ਉਹਦੇ 'ਚ ਹਾਈ ਕੋਰਟ ਨੇ ਕਿਹਾ ਹੈ ਕਿ Bikram ji is totally innocent, ਕੋਈ ਐਵੀਡੈਂਸ ਨਹੀਂ ਹੈ। ਤੇ ਇਹਦੇ 'ਚ ਜਦ ਐਵੀਡੈਂਸ ਹੀ ਹੈ ਨਹੀਂ ਤੇ ਬੰਦੇ ਨੂੰ ਤੁਸੀਂ ਬੁਲਾਈ ਜਾਓ, ਉਹਨੂੰ ਤੰਗ ਕਰੀ ਜਾਓ, ਉਹਨੂੰ ਹਰੈਸ ਕਰੋ, ਹਿਊਮੀਲੀਏਟ ਕਰੋ, ਇਹੀ ਬਸ ਹੈ ਪੋਲੀਟੀਕਲ ਵੈਂਡੇਟਾ ਕਰਕੇ, ਹੋਰ ਕੋਈ ਕਾਰਨ ਨਹੀਂ ਹੈ।
ਬਿਕਰਮਜੀਤ ਸਿੰਘ ਮਜੀਠੀਆ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਐਡਵੋਕੇਟ ਪਵਿੱਤ ਸਿੰਘ ਮੱਤੇਵਾਲ ਜੀ ਸਾਡੇ ਨਾਲ ਮੌਜੂਦ ਨੇ, ਜਾਣਾਂਗੇ ਪੂਰਾ ਮਾਮਲਾ ਕੀ ਸੀ। ਸਰ, ਪੂਰਾ ਕੇਸ ਕੀ ਸੀ?
ਇਹ ਕੇਸ ਜੀ ਬਿਲਕੁਲ ਝੂਠੀ ਐਫ ਆਈ ਆਰ ਹੈ। ਉਹ ਐਫ ਆਈ ਆਰ 'ਚ ਐਲੀਗੇਸ਼ਨ ਇਹ ਹੈ ਕਿ ਪੰਜਾਬ 'ਚ ਜਿੰਨਾ ਵੀ ਡਰੱਗ ਟ੍ਰੇਡ ਚੱਲ ਰਿਹਾ ਹੈ, ਉਹਦੇ ਤੇ ਸਾਰਾ ਕੰਟਰੋਲ ਬਿਕਰਮ ਜੀ ਦਾ ਹੈਗਾ, ਜੋ ਕਿ ਬਿਲਕੁਲ ਪੋਲੀਟੀਕਲ ਵੈਂਡੇਟਾ ਹੈ, ਪੋਲੀਟੀਕਲ ਵਿਚ ਹੰਟ ਹੈ। ਇਸ ਐਫ ਆਈ ਆਰ ਦੇ ਵਿੱਚ ਬਿਕਰਮ ਜੀ ਨੂੰ ਪਹਿਲਾਂ ਬੇਲ ਮਿਲੀ ਸੀ, ਬਹੁਤ ਵੱਡੀ ਰਾਹਤ ਸੀ। ਉਹਦੇ ਬਾਅਦ ਇਨਵੈਸਟੀਗੇਸ਼ਨ ਚੱਲਦੀ ਰਹੀ ਹੈ। ਹੁਣ ਉਹ ਇਨਵੈਸਟੀਗੇਸ਼ਨ ਏਜੰਸੀ ਨੂੰ ਕੁਝ ਮਿਲ ਨਹੀਂ ਰਿਹਾ। ਇਸ ਕਰਕੇ ਹੁਣ ਇਹ ਹੈ ਕਿ ਕੁਝ ਹੋਰ ਲੱਭੀਏ, ਕੁਝ ਹੋਰ ਕਿਸੇ ਤਰੀਕੇ ਨਾਲ ਕੇਸ ਬਣਾਈਏ। ਤੋ ਇਸ ਕਰਕੇ ਉਹਨਾਂ ਨੇ ਇੱਕ ਬਿਲਕੁਲ ਹੀ ਇਲੀਗਲ ਨੋਟਿਸ ਕੱਢਿਆ ਸੀ। ਉਹ ਨੋਟਿਸ 'ਚ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਬਾਈ ਤੇਈ ਕੁਐਸਚਨ ਆਨਸਰ ਕਰੋ, ਇਹ ਡਾਕੂਮੈਂਟਸ ਪ੍ਰੋਡਿਊਸ ਕਰੋ। ਤੇ ਉਹ ਨੋਟਿਸ ਇਲੀਗਲ ਹੋਣ ਕਰਕੇ ਅਸੀਂ ਹਾਈ ਕੋਰਟ ਤੇ ਪਟੀਸ਼ਨ ਪਾਈ ਸੀ। ਉਹ ਪਟੀਸ਼ਨ ਸੀਗੀ ਲੱਗੀ ਚੀਫ ਜਸਟਿਸ ਤੇ। ਹੁਣ ਦੌਰਾਨ ਪ੍ਰੋਸੀਡਿੰਗ ਸਰਕਾਰ ਨੇ ਉਹ ਨੋਟਿਸ ਵਿਡਰਾਅ ਕਰ ਲਿਆ ਤੇ ਅੱਛਾ ਕੀਤਾ ਉਹਨਾਂ ਨੇ ਇੱਕ ਤਰੀਕੇ ਨਾਲ, ਕਿਉਂਕਿ ਹੈ ਵੀ ਇਲੀਗਲ ਨੋਟਿਸ ਸੀ। ਜੇ ਉਹ ਨਾ ਕਰਦੇ ਤੇ ਹਾਈ ਕੋਰਟ ਨੇ ਕੁਆਸ਼ ਕਰ ਦੇਣਾ ਸੀ ਤੇ ਹੋਰ ਬਦਨਾਮੀ ਹੋਣੀ ਸੀ। ਸੋ ਇਸ ਕਰਕੇ it's a good sense has prevailed and it's a good decision by them to withdraw.
Sir, P I L ਕਦੋਂ ਪਾਈ ਗਈ ਸੀ ਇਸ ਮਾਮਲੇ ਨੂੰ ਲੈ ਕੇ?
ਪੀ I L ਤੇ ਜੀ ਮੇਰੇ ਖਿਆਲ ਦੋ ਹਜ਼ਾਰ ਕੋਵਿਡ ਤੋਂ ਪਹਿਲਾਂ ਸੀ, ਕਾਫੀ ਪੁਰਾਣਾ ਕੇਸ ਚੱਲ ਰਿਹਾ ਹੈ, ਬਟ ਉਹ ਐਫ ਆਈ ਆਰ ਤੇ ਹੋਈ ਹੈ ਆਫਟਰ ਕੋਵਿਡ। ਐਂਡ ਉਹਦੇ ਬਾਅਦ ਹਾਈ ਕੋਰਟ ਨੇ ਜਦੋਂ ਬੇਲ ਦਾ ਆਰਡਰ ਦਿੱਤਾ ਹੈ, ਉਹ ਤੁਸੀਂ ਅਗਰ ਕੋਈ ਦੇਖੇ, ਉਹਦੇ 'ਚ ਹਾਈ ਕੋਰਟ ਨੇ ਕਿਹਾ ਹੈ ਕਿ Bikram ji is totally innocent, ਕੋਈ ਐਵੀਡੈਂਸ ਨਹੀਂ ਹੈ। ਤੇ ਇਹਦੇ 'ਚ ਜਦ ਐਵੀਡੈਂਸ ਹੀ ਹੈ ਨਹੀਂ ਤੇ ਬੰਦੇ ਨੂੰ ਤੁਸੀਂ ਬੁਲਾਈ ਜਾਓ, ਉਹਨੂੰ ਤੰਗ ਕਰੀ ਜਾਓ, ਉਹਨੂੰ ਹਰੈਸ ਕਰੋ, ਹਿਊਮੀਲੀਏਟ ਕਰੋ, ਇਹੀ ਬਸ ਹੈ ਪੋਲੀਟੀਕਲ ਵੈਂਡੇਟਾ ਕਰਕੇ, ਹੋਰ ਕੋਈ ਕਾਰਨ ਨਹੀਂ ਇਸ 'ਚ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਾਰੀ-ਵਾਰੀ ਬੁਲਾਉਣਾ, ਇਸ ਤੋਂ ਪਹਿਲਾਂ ਵੀ ਪਟਿਆਲਾ ਐਸਆਈਟੀ ਦੇ ਵੱਲੋਂ ਪਹਿਲਾਂ ਵੀ ਸਮਨ ਭੇਜੇ ਗਏ ਆ, ਬਿਕਰਮਜੀਤ ਸਿੰਘ ਮਜੀਠੀਆ ਉੱਥੇ ਪੇਸ਼ ਹੁੰਦੇ ਰਹੇ। ਇੱਕ ਦੋ ਵਾਰ ਅਜਿਹਾ ਹੋਇਆ ਕਿ ਉਹਨਾਂ ਦੇ ਵੱਲੋਂ ਹੀ ਅੱਗੇ ਐਕਸਟੈਂਡ ਕਰਦੇ ਗਏ। ਤਾਂ ਇਸ ਦੇ ਵਿੱਚ ਕੀ ਪ੍ਰੋਸੈਸ ਹੁੰਦਾ ਹੈ? ਐਸਆਈਟੀ ਕੋਲ ਕਿਹੜੀ ਅਜਿਹੀ ਪਾਵਰ ਹੁੰਦੀ ਹੈ ਕਿ ਉਹ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਬੁਲਾ ਸਕਦੀ?
ਐਸਆਈਟੀ ਨੂੰ ਪਾਵਰ ਜ਼ਰੂਰ ਹੈ ਜੀ ਇਨਵੈਸਟੀਗੇਸ਼ਨ ਕਰਨ ਦੀ, ਮਗਰ ਇਨਵੈਸਟੀਗੇਸ਼ਨ ਬੋਨਾਫਾਈਡ ਹੀ ਹੋਣੀ ਚਾਹੀਦੀ ਹੈ, ਲੀਗਲ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਕਿਸੇ ਹੋਰ ਪਰਪਸ ਵਾਸਤੇ ਤੁਸੀਂ ਇਨਵੈਸਟੀਗੇਟ ਨੂੰ ਬਾਰ-ਬਾਰ ਬੁਲਾਈ ਜਾਓ, ਤੰਗ ਕਰੋ।
ਤੇ ਟਾਈਮ ਪੀਰੀਅਡ ਵੀ ਸੈੱਟ ਹੈ ਇਨਵੈਸਟੀਗੇਸ਼ਨ ਏਜੰਸੀ ਕੋਲੇ, ਬਟ ਇਹ ਹੈ ਕਿ ਉਹ ਐਕਸਟੈਂਸ਼ਨ ਲਈ ਜਾਂਦੇ ਹੈ। ਕੋਰਟ 'ਚ ਇਹ ਕਹਿੰਦੇ ਕਿ ਅਸੀਂ ਕਰਾਂਗੇ ਕਰਾਂਗੇ, ਹਰ ਵਾਰੀ ਡੇਟ ਲੈ ਰਹੇ ਹੈ। ਹੁਣ ਕੋਰਟ ਵੀ ਕਹਿ ਰਹੀ ਹੈ ਕਿ ਬਹੁਤ ਹੋ ਗਿਆ, ਤੇ ਅਸੀਂ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਨੇ ਜੇ ਨਹੀਂ ਬਾਜ਼ ਆਏ ਤੇ ਸਾਨੂੰ ਇੱਕ ਹੋਰ ਪਟੀਸ਼ਨ ਪਾਣੀ ਪੈਣੀ ਹਾਈ ਕੋਰਟ 'ਚ। ਅਸੀਂ ਵਿਚਾਰ ਕਰ ਰਹੇ ਹਾਂ ਇਸ।
ਸਰ, ਹੁਣ ਇਹ ਕੇਸ ਜਿਹੜਾ ਹੈ ਇੱਥੇ ਹੀ ਖਤਮ ਹੋ ਗਿਆ ਜਾਂ ਫਿਰ ਅੱਗੇ ਵੀ ਇਸ ਦੇ ਵਿੱਚ ਕੋਈ ਅਗਲਾ ਮੋੜ ਨਜ਼ਰ ਆਵੇਗਾ?
ਹਾਲੇ ਤੇ ਜੀ ਇਨਵੈਸਟੀਗੇਸ਼ਨ ਜਿਵੇਂ ਉਹ ਕਹਿ ਰਹੇ ਕਰ ਰਹੇ ਨੇ, ਤੇ ਅਸੀਂ ਇਹਨੂੰ ਵਾਚ ਕਰਾਂਗੇ। ਜੇ ਕੋਈ ਇਲੀਗਲ ਕੰਮ ਹੋਏਗਾ, ਅਸੀਂ ਹਾਈ ਕੋਰਟ ਦੁਬਾਰਾ ਆ ਜਾਵਾਂਗੇ।
ਮੰਗ ਕੀ ਕੀ ਸੀ ਤੁਹਾਡੀ ਪੂਰੀ ਪਟੀਸ਼ਨ ਦੇ ਵਿੱਚ?
ਸਾਡੀ ਪਟੀਸ਼ਨ 'ਚ ਬਿਲਕੁਲ ਇੱਕ ਸਿੰਪਲ ਜਿਹੀ ਮੰਗ ਸੀ ਕਿ ਇਹ ਜਿਹੜਾ notice under section ninety one issue ਕੀਤਾ ਹੈ, it cannot be issue to an accused person. ਉਹ ਸੁਪਰੀਮ ਕੋਰਟ ਦੀ ਕਈ ਜੱਜਮੈਂਟਸ ਹੈਗੀਆਂ, ਕਈ ਹਾਈ ਕੋਰਟਸ ਦੀ ਜੱਜਮੈਂਟਸ ਹੈਗੀਆਂ। ਇਹ ਜਿਹੜਾ police officer cannot issue a notice to summon documents from a accused person. So ਇਸ ਬੇਸ ਤੇ they have taken a good decision ਕਿ ਆਪਣੇ ਆਪ ਉਹਨਾਂ ਨੇ ਵਿਡਰਾ ਕਰ ਲਿਆ, ਨਹੀਂ ਤੇ ਹਾਈ ਕੋਰਟ ਨੇ ਤੇ ਡੈਫੀਨੇਟਲੀ ਇਹਨੂੰ ਕੁਆਸ਼ ਕਰਨਾ ਸੀ।
ਅਗਲੀ ਸੁਣਵਾਈ ਕਦੋਂ ਸਰ ਇਸ ਮਾਮਲੇ 'ਚ?
ਇਹ ਖਤਮ ਹੋ ਗਿਆ ਹੁਣ ਕੇਸ, ਮਤਲਬ because ਉਹਨਾਂ ਨੇ ਵਿਡਰਾ ਕਰਤਾ ਤਾਂ ਹਾਈ ਕੋਰਟ ਨੇ ਉਹ ਡਿਸਪੋਜ਼ ਆਫ ਕਰਤੀ ਸਾਡੀ ਪਟੀਸ਼ਨ।
ਸਰ, ਜੇ ਅਜਿਹੀ ਰੀਜ਼ਨ ਦੇ ਚੱਲਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅਜਿਹੀ ਦੁਬਾਰੇ ਸਥਿਤੀ ਬਣਦੀ ਹੈ ਜਾਂ ਫਿਰ ਐਸਆਈਟੀ ਦੇ ਵੱਲੋਂ ਫਿਰ ਇਨਵੈਸਟੀਗੇਸ਼ਨ ਦਾ ਸਹਾਰਾ ਲੈ ਕੇ ਦੁਬਾਰਾ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਜਾਂ ਫਿਰ ਤੰਗ ਕੀਤਾ ਜਾਂਦਾ ਹੈ, ਤੁਹਾਡੇ ਵੱਲੋਂ ਕੋਈ ਫਿਰ ਨਵੀਂ ਪਟੀਸ਼ਨ ਤੋਂ ਸ਼ੁਰੂਆਤ ਕੀਤੀ ਜਾਵੇਗੀ?
ਕਿਉਂਕਿ ਜੀ ਦੇਖੀਏ, ਮੇਨ ਜਿਹੜਾ ਸਾਡਾ ਅਸੀਂ ਇਹ ਵਿਚਾਰ ਕਰ ਰਹੇ ਹਾਂ ਆਪਸ 'ਚ ਕਿ ਇਨਵੈਸਟੀਗੇਸ਼ਨ ਏਜੰਸੀ ਕਦ ਤੱਕ ਇਹ ਇਸ ਤਰ੍ਹਾਂ ਕਰਕੇ ਇਹਨੂੰ ਪੈਂਡਿੰਗ ਰੱਖ ਸਕਦੀ ਹੈ। There has to be some end to investigation also. ਤੁਸੀਂ ਸਾਰਾ ਜ਼ੋਰ ਲਾ ਲਿਆ, ਤੁਸੀਂ ਕੁਝ ਵੀ ਨਹੀਂ ਹੁਣ ਤੱਕ ਪਾਇਆ ਉਹਦੇ ਖਿਲਾਫ, ਉਹਨਾਂ ਦੇ ਖਿਲਾਫ, ਤੇ ਹੁਣ ਫਜ਼ੂਲ ਦੇ ਸਵਾਲ ਪੁੱਛੀ ਜਾਣੇ ਕਿ ਜੀ ਪ੍ਰਾਈਵੇਟ ਕੰਪਨੀਜ਼ ਇਹ ਉਹ, ਉਹਦਾ ਕੋਈ ਲਿੰਕ ਵੀ ਹੈ ਨਹੀਂ ਐਫ ਆਈ ਆਰ ਦੇ ਨਾਲ, ਨਾ ਕੋਈ ਉਹਦਾ ਕੋਈ ਰੈਫਰੈਂਸ ਹੈ। ਸੋ ਇਹ ਸਾਰੀਆਂ ਗੱਲਾਂ 'ਚ ਸਾਨੂੰ ਇਹ ਦੇਖਣਾ ਪਏਗਾ whether legally they can be allowed to do this. ਇਹ ਸਵਾਲ ਜਿਹੜਾ ਅਸੀਂ ਵਿਚਾਰ ਕਰ ਰਹੇ ਹਾਂ ਇਹਦੇ ਬਾਰੇ, ਤੇ ਜੇ ਲੋੜ ਪਈ ਤਾਂ ਅਸੀਂ ਹਾਈ ਕੋਰਟ 'ਚ ਦੁਬਾਰਾ ਫਿਰ ਆਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਇੱਕ ਵਾਰ ਪਹਿਲਾਂ ਵਾਲਾ ਕੇਸ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ। ਜੇਕਰ ਦੁਬਾਰਾ ਅਜਿਹੀ ਸਥਿਤੀ ਬਣਦੀ ਹੈ ਤਾਂ ਫਿਰ ਇੱਕ ਵਾਰ ਹਾਈ ਕੋਰਟ ਦਾ ਸਹਾਰਾ ਲਿਆ ਜਾਵੇਗਾ। ਪਰ ਹੁਣ ਇਸ ਸਮੇਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੱਡੀ ਰਾਹਤ ਮਿਲ ਚੁੱਕੀ ਹੈ। ਵਾਰ-ਵਾਰ ਪਟਿਆਲਾ ਦੇ ਐਸਆਈਟੀ ਦੇ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਸੀ, ਸਮਨ ਭੇਜੇ ਜਾਂਦੇ ਸੀ, ਹੁਣ ਉਹਨਾਂ ਦੇ ਵੱਲੋਂ ਆਪਣੇ ਸਮਨ ਵੀ ਜਿਹੜੇ ਨੇ ਉਹ ਵਾਪਸ ਲੈ ਲਏ ਗਏ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।